ਮੈਂ ਚੈਲੰਜ ਕਰਦਾ, ਕਿਸੇ ਵੀ ਕਾਂਗਰਸ ਦੀ ਸਟੇਜ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆਹ ਬਣਾ ਕੇ ਦਿੱਤਾ ਪੰਜਾਬ 'ਚ? ਇੱਕ ਲੀਡਰ ਨਹੀਂ ਕਹੂਗਾ, ਇੱਕ ਲੀਡਰ। ਮੈਂ ਤਾਂ ਅਸੈਂਬਲੀ 'ਚ ਵੀ ਪੁੱਛਿਆ ਸੀ, ਤੁਸੀਂ ਸੁਣਿਆ ਹੋਣਾ ਜਾਂ ਟੀਵੀ ਤੇ ਆਇਆ ਸੀ, ਮੈਂ ਸਵਾਲ ਪੁੱਛਿਆ ਸੀ, ਬਹਿਸ ਚੱਲ ਪਈ ਕਿ ਕਿਹੜੀ ਸਰਕਾਰ ਨੇ ਕੀ ਕੀਤਾ ਪੰਜਾਬ 'ਚ। ਅਸੈਂਬਲੀ 'ਚ ਮੈਂ ਕਿਤੇ ਖੜਾ ਹੋਇਆ, ਮੈਂ ਕਿਹਾ ਬਹਿਸ ਕਰਨ ਦੀ ਲੋੜ ਹੀ ਨਹੀਂ। ਮੈਂ ਕਿਹਾ ਕਾਂਗਰਸੀਓ, ਤੁਸੀਂ ਮੈਨੂੰ ਪੰਜ ਚੀਜ਼ਾਂ ਗਿਣਾ ਦਿਓ ਪੂਰੇ 70 ਸਾਲ ਦੇ ਵਿੱਚ ਜਿਹੜੀਆਂ ਤੁਸੀਂ ਬਣਾਈਆਂ ਪੰਜਾਬ ਦੇ ਵਿੱਚ, ਪੰਜ ਚੀਜ਼ਾਂ। ਆ ਇੱਕ ਦੂਜੇ ਨੂੰ ਪੁੱਛਣ ਲੱਗੇ, ਪੰਜ ਨਹੀਂ ਗਿਣਾ ਸਕੇ। ਮੈਂ ਕਿਹਾ ਚਾਰ, ਚਾਰ ਵੀ ਨਹੀਂ ਗਿਣਾ ਸਕੇ, ਦੋ ਨਹੀਂ। ਫਿਰ ਮੈਂ ਕਿਹਾ ਇੱਕ ਤਾਂ ਦੱਸ ਦਿਓ। ਤੇ ਕਾਂਗਰਸੀਆਂ ਨੇ ਕੀ ਜਵਾਬ ਦਿੱਤਾ ਚੰਨੀ ਨੇ? ਪੈਚ ਵਰਕ ਕੀਤੇ, ਸੜਕਾਂ ਦੇ ਟੋਏ ਭਰੇ ਐ। ਆ ਝਾੜੂ ਵਾਲਿਆਂ ਦਾ ਟੋਏ ਨਹੀਂ ਭਰੇ।